ਸ਼ੀਤਲਾ ਮਾਤਾ ਦਾ ਤਿਉਹਾਰ ਮਦਰਾਸ ਕਲੋਨੀ ਦੇ ਵਸਨੀਕਾਂ ਵੱਲੋਂ ਬੜੀ ਹੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਯਾਤਰਾ ਕੱਢੀ ਗਈ। ਇਸ ਵਿੱਚ ਦੇਵੀ ਮਾਤਾ ਦੇ ਸ਼ਰਧਾਲੂ ਆਪਣੇ ਮੂੰਹਾਂ ਵਿੱਚੋਂ ਲੰਬੇ ਡੰਡੇ ਪਾ ਕੇ ਅਤੇ ਆਪਣੀ ਪਿੱਠ ਪਿੱਛੇ ਲੋਹੇ ਦੇ ਕੋਇਲ ਬੰਨ੍ਹ ਕੇ ਕਾਰਾਂ ਅਤੇ ਟੈਂਪੂਆਂ ਨੂੰ ਖਿੱਚ ਰਹੇ ਹਨ, ਜਦੋਂ ਕਿ ਹੋਰ ਮਰਦ ਅਤੇ ਔਰਤ ਸ਼ਰਧਾਲੂ ਛੋਟੇ ਅਤੇ ਵੱਡੇ ਲੋਹੇ ਦੇ ਡੰਡੇ ਆਪਣੇ ਮੂੰਹਾਂ ਵਿੱਚੋਂ ਲੰਘਾ ਕੇ ਚੱਲ ਰਹੇ ਹਨ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਆਪਣਾ ਹੀ ਸਰਹੰਦ ਮਦਰਾਸੀ ਕਲੋਨੀ 'ਚ ਸਤੰਜਵਾਂ ਸ਼੍ਰੀ ਦੇਵੀ ਕਰਮਾਰੀ ਅਮਨਾ ਸ਼ੀਤਲਾ ਮਾਤਾ ਮੇਲਾ ਮਨਾਇਆ ਜਾ ਰਿਹਾ ਜੀ, ਜੋ ਕਿ ਸਾਊਥ ਇੰਡੀਅਨ ਕਲੱਬ ਦੀ ਔਰ ਤੋਂ ਹੈ ਜੀ। ਸਾਡੇ ਸਾਊਥ ਤੁਹਾਨੂੰ ਪਤਾ ਹੀ ਹੋਣਾ, ਤਮਿਲਨਾਡੂ ਦੇ ਇਤਿਹਾਸ ਹੈ ਇਹ। ਸਾਡੇ ਪਰੰਪਰਾ ਪਰੰ- ਪਰੰਪਰਾ ਹੀ ਪਰੰਪਰਾ ਹੈ, ਜੋ ਪੀੜ੍ਹੀ ਟੂ ਪੀੜ੍ਹੀ ਹੈ, ਇਹ ਪੂਜਾ ਅਸੀਂ ਚਲਾਉਂਦੇ ਆ ਰਹੇ ਹਾਂ। ਸਤੰਜਵਾਂ ਸਾਲ ਹੋ ਗਿਆ ਜੀ, ਜੋ ਕਿ ਐਚ ਭਗਤ ਜਿੰਨੇ ਵੀ ਹੈਗੇ ਆ, ਮਾਂ ਦਾ ਸ਼ਰਧਾ ਦੇ ਅਨੁਸਾਰ ਜੋ ਵੀ ਸੁੱਖ ਮੰਗਦੇ ਆ, ਉਹਨਾਂ ਦੇ ਸੁੱਖ ਪੂਰੇ ਹੁੰਦੇ ਜੀ। ਉਹ ਤਿੰਨ ਦਿਨ ਜਾਂ ਪੰਜ ਦਿਨ ਉਪਵਾਸ ਕਰਦੇ ਹੋਏ ਬੜੀ ਭਗਤੀ ਦੇ ਨਾਲ ਮਾਤਾ ਦੀ ਸ਼ਕਤੀ ਦੇ ਅਨੁਸਾਰ ਜੋ ਹੈ ਤ੍ਰਿਸ਼ੂਲ ਲਾਉਂਦੇ ਆ, ਕੁੰਡੀ ਖਿੱਚਦੇ, ਕੁੰਡੀ ਲਾ ਕੇ ਗੱਡੀ ਖਿੱਚਦੇ ਜੀ। ਸ਼ਾਮ ਨੂੰ ਜਿਹੜਾ ਅਗਨੀ ਪੂਜਾ ਹੋਏਗਾ, ਅਗਨੀ ਦੇ ਉੱਪਰ ਵੀ ਤੁਰਦੇ ਨੇ ਜੀ ਭਗਤ।
ਕਿੰਨੇ ਸਾਲਾਂ ਤੋਂ ਹੀ ਕਰਦੇ ਹੋ?
ਸਤੰਜਵਾ ਸਤੰਜਾ ਸਤੰਜਾ ਸਾਲ ਹੋ ਗਈ।
ਜਦ ਦੇ ਅਸੀਂ ਉਰੇ ਆ ਕੇ
ਸ਼ੋਭਾ ਯਾਤਰਾ ਕਿੰਨੇ ਤੋਂ ਕਿੱਥੇ ਤੱਕ ਨਿਕਲੀ?
ਇਹ ਆਪਣੀ ਕਲੋਨੀ ਤੋਂ, ਸਰਹੰਦ ਮਦਰਾਸੀ ਕਲੋਨੀ ਤੋਂ ਲੈ ਕੇ ਮੇਨ ਬਾਜ਼ਾਰ ਤੋਂ ਵਾਪਸੀ ਕਲੋਨੀ ਨੂੰ ਆਊਗਾ ਜੀ।
ਹੋਰ ਵੀ ਸਮਾਗਮ ਹੁੰਦੇ ਆ ਦਿਨਾਂ ਦੇ ਵਿੱਚ?
ਹਾਂਜੀ, ਬਸ।
ਕੀ ਕੀ ਸਮਾਗਮ ਹੁੰਦਾ ਇਹਦੇ ਵਿੱਚ?
ਇਸ 'ਚ ਜੋ ਹੈ ਜੀ, ਸਾਲ ਚ ਅਸੀਂ ਇੱਕ ਵਾਰੀ ਤਿੰਨ ਦਿਨ ਦਾ ਪੂਜਾ ਹੁੰਦਾ ਜੀ, ਜਿਸ ਚ ਮਾਤਾ ਦਾ ਕਲਸ਼ ਪਹਿਲੇ ਦਿਨ ਸਥਾਪਨਾ ਕੀਤਾ ਜਾਂਦਾ ਹੈ, ਦੂਏ ਦਿਨ ਵੀ ਮਾਤਾ ਦਾ ਪੂਜਾ ਹੁੰਦਾ ਜੀ, ਤੀਸਰੇ ਦਿਨ ਜੋ ਹੈ ਭਗਤਾਂ ਦਾ ਜੋ ਹੈ ਮਨੋਕਾਮਨਾ ਪੂਰਾ ਹੋਣ ਦੇ ਕਰਕੇ ਤ੍ਰਿਸ਼ੂਲ ਲਾਉਂਦੇ ਆ, ਕੁੰਡੀ ਲਾ ਕੇ ਗੱਡੀਆਂ ਖਿੱਚਦੇ ਨੇ ਤੇ ਅਗਨੀ ਪ੍ਰੀਖਿਆ ਵੀ ਹੁੰਦੀ ਹੈ ਜੀ।
ਮੈਂ ਵਿੱਕੀ ਰਾਏ, ਸ਼੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਦਾ ਜ਼ਿਲ੍ਹਾ ਪ੍ਰਧਾਨ। ਅੱਜ ਜਿੱਦਾਂ ਕਿ ਤੁਹਾਨੂੰ ਪਤਾ ਹੈ, ਸਾਡੇ ਸਰਹੰਦ ਦੇ ਵਿੱਚ ਮਦਰਾਸੀ ਕਲੋਨੀ ਦੇ ਵਿੱਚ ਮਾਤਾ ਜੀ ਦਾ ਬੜਾ ਧੂਮਧਾਮ ਨਾਲ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਇਹਨਾਂ ਨੇ ਇਹ ਮੈਨੂੰ ਸੱਦਿਆ ਸੀਗਾ। ਇਹਨਾਂ ਦੇ ਸੱਦੇ ਤੇ ਮੈਂ ਇੱਥੇ ਆਇਆ ਤੇ ਦੇਖ ਕੇ ਬੜਾ ਮਨ ਪ੍ਰਸੰਨ ਹੋਇਆ, ਬੜਾ ਇੱਜ਼ਤ ਮਾਨ ਇਹਨਾਂ ਨੇ ਦਿੱਤਾ। ਤੇ ਮੈਂ ਹੋਰ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਸਾਰੇ ਧਰਮਾਂ ਦਾ ਸਨਮਾਨ ਕਰਨਾ ਚਾਹੀਦਾ, ਸਭ ਨੂੰ ਇੱਕ ਸਮਾਨ ਸਮ- ਸਮਝਦੇ ਹੋਏ ਇੱਕ ਦੂਜੇ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਤਾਂ ਕਿ ਆਪਸੀ ਭਾਈਚਾਰਾ ਵਧੇ। ਤੇ ਆਪਸੀ ਭਾਈਚਾਰੇ ਨੂੰ ਵਧਦੇ ਹੋਏ ਮੈਂ ਫੇਰ ਤੋਂ ਇਹਨਾਂ ਨੂੰ ਇਹਨਾਂ ਦੇ ਸਮਾਗਮ ਦੀ ਬਹੁਤ ਬਹੁਤ ਵਧਾਈ ਦੇਣਾ, ਜੋ ਕਿ ਇਹ ਵਾਰਸ਼- ਵਾਰਸ਼ਿਕ ਤੌਰ ਤੇ ਮਨਾਉਂਦੇ ਆ। ਜੈ ਮਾਤਾ ਦੀ।
प्रॉपर्टी बेचने और खरीदने के लिए संपर्क करें फेयर डील प्रॉपर्टीज।